ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪਾਂ ਸਾਰੇ ਹੀ ਸੰਸਾਰ ਦੇ ਵਿੱਚ ਰਹਿਣ ਵਾਲੇ ਵਾਹਿਗੁਰੂ ਦੇ ਬਣਾਏ ਹੋਏ ਜੀਵ ਹਾਂ। ਸੰਸਾਰ ਦੇ ਵਿੱਚ ਸਭ ਤੋਂ ਨੇੜਲਾ ਰਿਸ਼ਤਾ ਪਤੀ ਪਤਨੀ ਦਾ ਰਿਸ਼ਤਾ ਹੈ ਨਾ, ਕਿਉਂਕਿ ਪਤੀ ਪਤਨੀ ਦਾ ਐਸਾ ਰਿਸ਼ਤਾ ਅਕਾਲ ਪੁਰਖ ਜੀ ਨੇ ਬਣਾਇਆ ਹੈ ਤੇ ਜਿਹੜਾ ਕਿ ਇੱਕ ਮਿੱਤਰ ਦੇ ਨਿਆਈ ਵੀ ਇੱਕ ਦੂਜੇ ਦੇ ਹਨ, ਜੀਵਨ ਦੇ ਸਾਥੀ ਵੀ ਹਨ, ਸਾਰਾ ਕੁਝ ਹੀ ਹਨ। ਜਿਹੜਾ ਪਤੀ ਪਤਨੀ ਦਾ ਰਿਸ਼ਤਾ, ਇਹਦੇ ਵਿੱਚ ਸਾਰੇ ਹੀ ਰਿਸ਼ਤਿਆਂ ਦਾ ਰੰਗ ਹੁੰਦਾ ਹੈ। ਸੋ ਪਰ ਅੱਜ ਦੇ ਸਮੇਂ ਦੇ ਵਿੱਚ ਗੁਰੂ ਕੇ ਪਿਆਰਿਓ, ਇਹ ਰਿਸ਼ਤੇ ਬਹੁਤ ਖਰਾਬ ਹੋਏ ਪਏ ਨੇ ਬੜੇ, ਕਿਉਂਕਿ ਦਾਸ ਨੂੰ ਚੰਗੀ ਤਰ੍ਹਾਂ ਪਤਾ ਹੈ ਇਸ ਚੀਜ਼ ਬਾਰੇ। ਪਤੀ ਪਤਨੀ ਦਾ ਰਿਸ਼ਤਾ ਜਦੋਂ ਟੁੱਟਦਾ ਹੈ ਨਾ, ਉਹਦੇ ਨਾਲ ਹੋਰ ਵੀ ਬਹੁਤ ਕੁਝ ਟੁੱਟਦਾ ਹੈ, ਬਹੁਤ ਕੁਝ। ਕੱਲੇ ਜਦੋਂ ਪਤੀ ਪਤਨੀ ਦਾ ਰਿਸ਼ਤਾ ਖਰਾਬ ਹੁੰਦਾ ਹੈ, ਦੋ ਪਰਿਵਾਰਾਂ ਦੇ ਰਿਸ਼ਤੇ ਖਰਾਬ ਹੋ ਜਾਂਦੇ, ਬਹੁਤ ਅੱਗੇ ਤੱਕ ਚੀਜ਼ ਜਾਂਦੀ, ਠੀਕ ਹੈ, ਜਾਂਦੀ ਕਿ ਨਹੀਂ ਜਾਂਦੀ? ਤੇ ਕਿਉਂਕਿ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਅੰਦਰੋਂ ਪ੍ਰੇਮ ਜੁੜਿਆ ਹੁੰਦਾ, ਉਹ ਫਿਰ ਜਦੋਂ ਇਸ ਤਰ੍ਹਾਂ ਅਲੱਗ ਹੁੰਦਾ ਹੈ ਫਿਰ ਬੜਾ ਔਖਾ ਹੁੰਦਾ ਹੈ, ਠੀਕ ਹੈ। ਸਭ ਤੋਂ ਪਹਿਲੀ ਗੱਲ, ਜਦੋਂ ਆਨੰਦ ਕਾਰਜ ਹੋ ਗਿਆ, ਪਹਿਲੀ ਗੱਲ ਤਾਂ ਆਨੰਦ ਕਾਰਜ ਤੋਂ ਪਹਿਲਾਂ ਵੀ ਹੁਕਮਨਾਮਾ ਲੈ ਲਈਦਾ ਹੁੰਦਾ ਹੈ। ਜਿਵੇਂ ਹੁਣ ਮੰਨ ਲਓ ਕਿਸੇ ਦਾ ਆਨੰਦ ਕਾਰਜ ਹੋਣਾ, ਧਿਆਨ ਨਾਲ ਸੁਣਿਓ, ਸਾਰੀ ਵੀਡੀਓ ਕੰਮ ਦੀ ਹੈ। ਜਦੋਂ ਮੰਨ ਲਓ ਕਿਸੇ ਬੰਦੇ ਦਾ ਹੋਣਾ ਹੈ, ਕਿਸੇ ਮੁੰਡੇ ਦਾ ਹੋਣਾ ਹੈ ਆਨੰਦ ਕਾਰਜ, ਠੀਕ ਹੈ। ਆਪਣੇ ਰਿਸ਼ਤੇ ਪਤਾ ਕਿਉਂ ਖਰਾਬ ਹੋ ਰਹੇ ਨੇ? ਕਿਉਂਕਿ ਆਪਾਂ ਆਪਣੀ ਮਰਜ਼ੀ ਨਾਲ ਹੀ ਤਾਂ ਕੰਮ ਚੱਲ ਰਿਹਾ ਹੈ ਨਾ। ਹਾਂ, ਵਿਚੋਲੇ ਨੇ ਕੁੜੀ ਦੇਖੀ ਉੱਥੇ, ਉਹਨੇ ਜਾ ਕੇ ਮੁੰਡੇ ਵਾਲਿਆਂ ਨੂੰ ਦੱਸਿਆ, ਉਹਨਾਂ ਨੇ ਫਿਰ ਚਲੋ ਅੱਗੇ ਸ਼ਗਨ ਪਾਤਾ। ਐਂ ਨਹੀਂ ਹੁੰਦਾ, ਪਹਿਲਾਂ ਹੁਕਮਨਾਮਾ ਲਈਦਾ। ਇੱਕ ਵਾਰ ਦੀ ਗੱਲ ਹੈ, ਦਾਸ ਦਾ ਕੋਈ ਮਿੱਤਰ ਹੈ, ਕਾਫੀ ਪਹਿਲਾਂ ਦੀ ਗੱਲ ਹੈ, ਉਹਦਾ ਮੈਨੂੰ ਫੋਨ ਆਇਆ, ਜੀ ਆਪਾਂ ਭੈਣ ਵਾਸਤੇ ਮੁੰਡਾ ਦੇਖਣਾ ਹੈ ਨਾ, ਸ਼ਗਨ ਪਾਉਣਾ ਹੈ ਕੱਲ ਨੂੰ, ਬਈ ਠੀਕ ਹੈ ਆਪਾਂ ਕਰ ਦਈਏ ਉੱਥੇ। ਤੇ ਮੈਂ ਕਿਹਾ ਵੀ ਮੈਨੂੰ ਕਿਹੜਾ, ਮੈਂ ਕਿਹੜਾ ਅੰਤਰਯਾਮੀ ਹਾਂ, ਆਪਾਂ ਮਹਾਰਾਜ ਜੀ ਨੂੰ ਬੇਨਤੀ ਕਰਦੇ ਹਾਂ। ਅਸੀਂ ਗਏ ਮਹਾਰਾਜ ਜੀ ਨੂੰ ਦੇਗ ਕਰਾਈ, ਤੇ ਉੱਥੇ ਗੁਰਦੁਆਰਾ ਸਾਹਿਬ ਪੈਂਦਾ ਛੇਵੇਂ ਪਾਤਸ਼ਾਹ ਦਾ, ਤੇ ਦੇਗ ਕਰਾਈ, ਹੁਕਮਨਾਮਾ ਲਿਆ ਵੀ ਮਹਾਰਾਜ ਜੀ ਇਹ ਮੁੰਡਾ ਰਿਸ਼ਤਾ ਠੀਕ ਹੈ ਕਰਨ ਵਾਸਤੇ। ਉਹ ਜਿਹੜਾ ਹੁਕਮਨਾਮਾ ਆਇਆ ਉਹਦੇ ਵਿੱਚ ਨਾ ਪੰਕਤੀਆਂ ਆ ਗਈਆਂ ਕੁਝ ਸ਼ਰਾਬ ਬਾਰੇ ਤੇ ਹੋਰ ਨਸ਼ੇ ਪੱਤੇ ਬਾਰੇ, ਐਸਾ ਮਦ ਮੂਲ ਨਾ ਪੀਚੇ ਜੇ ਕਾ ਪਰ ਵਸਾਏ, ਇਸ ਤਰ੍ਹਾਂ ਦੀਆਂ ਪੰਕਤੀਆਂ ਆ ਗਈਆਂ। ਮੈਨੂੰ ਕਹਿੰਦਾ ਵੀ ਕਿਵੇਂ ਆ? ਮੈਂ ਕਿਹਾ ਵੀ ਨਹੀਂ ਕਰਨਾ। ਕਹਿੰਦਾ ਕਿਉਂ? ਮੈਂ ਕਿਹਾ ਵੀ ਵਿੱਚ ਨਸ਼ੇ ਵਾਲੀਆਂ ਕੋਈ ਪੰਕਤੀਆਂ ਆਈਆਂ ਨੇ ਭਾਈ, ਵੀ ਇਸ਼ਾਰਾ ਹੀ ਕਰਨਾ ਹੁੰਦਾ ਮਹਾਰਾਜ ਨੇ, ਹੁਣ ਸਾਰਾ ਥੋੜੀ ਦੱਸਣਾ ਹੈ ਵੀ ਇਸ ਟਾਈਮ ਇਹ ਨਸ਼ਾ ਕਰਦਾ, ਇਸ ਟਾਈਮ ਇਹ ਸੌਂਦਾ, ਉੱਠਦਾ ਐ। ਮੈਂ ਕਿਹਾ ਵੀ ਪੰਕਤੀ ਆਈ ਹੈ ਨਸ਼ੇ ਵਾਲੀ, ਇਸ਼ਾਰਾ ਆ ਗਿਆ, ਇਸ਼ਾਰਾ ਕਰਨਾ ਨਾ ਮਹਾਰਾਜ ਨੇ।
ਤੇ ਕਹਿੰਦਾ ਉਦੋਂ ਤਾਂ ਮੈਨੂੰ ਕਹਿੰਦਾ ਠੀਕ ਹੈ, ਉਹ ਜਿਹੜਾ ਮੇਰਾ ਮਿੱਤਰ ਸੀ। ਤੇ ਚਲੋ ਅਸੀਂ ਚਲੇ ਗਏ, ਮੈਂ ਆਪਦੇ ਘਰ ਚਲਾ ਗਿਆ, ਉਹ ਆਪਦੇ ਘਰ ਚਲਾ ਗਿਆ ਭਾਈ। ਉਹਨਾਂ ਨੇ ਅਗਲੇ ਦਿਨ ਚੁੱਪ ਕਰਕੇ ਗਏ, ਸ਼ਗਨ ਪਾਇਆ ਇਹ ਮੁੰਡੇ ਨੂੰ, ਸ਼ਗਨ ਪਾਇਆ, ਚਲੋ ਸਾਰਾ ਕੁਝ। ਮੈਨੂੰ ਫੋਨ ਕਰਕੇ ਕਹਿੰਦਾ ਵੀ ਆਪਾਂ ਸ਼ਗਨ ਪਾਤਾ। ਮੈਂ ਕਿਹਾ ਸ਼ਾਬਾਸ਼ ਤੇਰੇ, ਮਹਾਰਾਜ ਨੇ ਤੈਨੂੰ ਮਨਾ ਕਰਿਆ ਸੀ, ਤੂੰ ਸ਼ਗਨ ਪਾਤਾ, ਕਿਉਂਕਿ ਭਰੋਸਾ ਨਹੀਂ ਸੀ ਮਹਾਰਾਜ ਤੇ। ਸਾਨੂੰ ਤਾਂ ਹੁਣ ਪਤਾ ਹੈ ਵੀ ਜੋ ਮਹਾਰਾਜ ਨੇ ਕਿਹਾ ਹੈ ਹੁਕਮਨਾਮੇ 'ਚ ਉਹ ਹੋਣਾ, ਉਹੀ ਹੋਣਾ ਹੈ। ਜੇ ਜੇ ਖੁਸ਼ੀਆਂ ਦਾ ਹੁਕਮਨਾਮਾ ਹੈ ਤਾਂ ਖੁਸ਼ੀਆਂ ਹੀ ਮਿਲਣਗੀਆਂ, ਜੇ ਤਾੜਨਾ ਆ ਗਈ ਇਹਦਾ ਮਤਲਬ ਕੋਈ ਗੱਲ ਹੈ, ਕਿਉਂਕਿ ਸਤਿਗੁਰ ਪੂਰਾ ਹੈ। ਤੇ ਚਲੋ ਭਾਈ ਸ਼ਗਨ ਪਾਏ, ਸਾਰਾ ਕੁਝ ਹੋ ਗਿਆ। ਸ਼ਗਨ ਤੋਂ ਅਗਲੇ ਦਿਨ ਹੀ, ਅਗਲੇ ਹੀ ਦਿਨ ਉਹ ਮੁੰਡਾ ਜਿਹਨੂੰ ਸ਼ਗਨ ਪਾ ਕੇ ਆਏ ਸੀ, ਉਹ ਉਸੇ ਕੁੜੀ ਦੇ ਪਿੰਡ ਜਿਹੜੀ ਦੇ ਨਾਲ ਉਹਦਾ ਹੋਇਆ ਸੀ ਮੰਗਣਾ, ਦੁਕਾਨਾਂ ਤੇ ਕੁੜੀ ਦੇ ਬਾਰੇ ਜਾਣਕਾਰੀ ਇਕੱਠਾ ਇਕੱਠੀ ਕਰਦਾ ਫਿਰ, ਉਹ ਕੁੜੀ ਕਿਵੇਂ ਹੈ, ਫਲਾਣੇ ਪਿੰਡ ਤੁਹਾਡੇ ਉਹ ਘਰ ਵਾਲੀ ਕੁੜੀ ਉਹ ਕਿਵੇਂ ਹੈ। ਉਹ ਹੁਣ ਪਿੰਡ ਦੇ ਜਿਹੜੇ ਇਲਾਕੇ ਦੇ ਵਿੱਚ ਲੋਕਾਂ ਨੂੰ ਪਤਾ ਹੀ ਹੁੰਦਾ ਹੈ ਵੀ ਉਹਨਾਂ ਦੀ ਕੁੜੀ ਬਾਰੇ ਪੁੱਛ ਰਿਹਾ ਹੈ, ਤੇ ਕੁੜੀ ਦੀ ਫੋਟੋ ਵੀ ਨਾਲ ਚੱਕੀ ਫਿਰਦਾ ਸੀ। ਤੇ ਉਹਨਾਂ ਨੇ ਭਾਈ ਜਦੋਂ ਮੁੰਡਾ ਉਹ ਗਿਆ ਤਾਂ ਉਹਨਾਂ ਦੇ ਘਰੇ ਦੱਸਤਾ ਹੈ ਬਈ ਐਂ ਕਰਦਾ ਹੈ ਤਾਂ ਤਾਂ ਵੀ ਇੱਥੇ ਇੱਕ ਬੰਦਾ ਆਇਆ ਸੀ, ਨਸ਼ੇ 'ਚ ਪੂਰਾ ਉਹ ਸੀਗਾ, ਤੇ ਉਹ ਤੁਹਾਡੀ ਕੁੜੀ ਬਾਰੇ ਪੁੱਛਦਾ ਸੀ ਵੀ ਉਹ ਤਾਂ ਬਿਲਕੁਲ ਨਸ਼ੇ ਦੇ ਵਿੱਚ ਸੀ ਬਹੁਤ ਜ਼ਿਆਦਾ, ਹੁਣ ਕੁੜੀ ਦੀ ਬਦਨਾਮੀ ਹੋ ਗਈ ਵੀ ਇਸ ਤਰ੍ਹਾਂ ਹੋਣੀ ਹੋਈ ਹੈ ਬਦਨਾਮੀ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਮੁੰਡੇ ਨੇ ਮੈਨੂੰ, ਕਹਿੰਦਾ ਉਹ ਤਾਂ ਐਂ ਨਿਕਲਿਆ ਮੁੰਡਾ। ਮੈਂ ਕਿਹਾ ਤੂੰ ਹੋਰ ਤੂੰ ਨਾ ਮੰਨ ਹਲੇ ਮਹਾਰਾਜ ਜੀ ਦੀ, ਤੂੰ ਆਪ ਸਿਆਣੇ ਬਣ ਜਾਓ ਤੁਸੀਂ ਜ਼ਿਆਦੇ, ਹਨਾ। ਉਹ ਮੁੰਡੇ ਨੂੰ ਮੈਂ ਕਿਹਾ। ਸੋ ਇਸੇ ਤਰ੍ਹਾਂ ਜਦੋਂ ਰਿਸ਼ਤਾ ਕਰਨਾ ਹੈ, ਪਹਿਲਾਂ ਜਾਓ ਮਹਾਰਾਜ ਜੀ ਦੇ ਅੱਗੇ ਦੇਗ ਪ੍ਰਸ਼ਾਦ ਕਰਾਓ, ਫਲ ਆਦਿਕ ਲੈ ਜਾਓ, ਉੱਥੇ ਅਰਦਾਸ ਕਰੋ, ਮਹਾਰਾਜ ਜੀ ਅਸੀਂ ਇਹ ਰਿਸ਼ਤਾ ਕਰਨ ਲੱਗੇ ਆ, ਆਹ ਨੌ ਹੈ, ਆਹ ਫਲਾਨਾ ਹੈ, ਸਾਡੇ ਕਿਰਪਾ ਕਰੋ ਸਾਨੂੰ ਸੋਝੀ ਬਖਸ਼ੋ। ਜੇ ਹੁਕਮਨਾਮਾ ਹਾਂ ਪੱਖੀ ਆ ਗਿਆ ਕਰ ਲਓ, ਬੇਚਿੰਤ ਹੋ ਕੇ ਕਰੋ, ਤੁਹਾਡਾ ਰਿਸ਼ਤਾ ਨਿਭੇਗਾ। ਜਦੋਂ ਨਾ ਪੱਖੀ ਆ ਗਿਆ ਫੇਰ ਨਹੀਂ, ਫਿਰ ਇਹ ਨਹੀਂ ਵੀ ਰਿਸ਼ਤਾ ਤੋੜ ਦੇਣਾ, ਉੱਥੇ ਉਹ ਕਰ ਦੇਣਾ। ਫਿਰ ਕੁਝ ਦਿਨ ਪਾ ਲਈਦੇ ਹੁੰਦੇ ਆ, ਅਰਦਾਸ ਕਰੀਦੀ ਹੈ, ਜਪ ਤਪ ਕਰ ਲਈਦਾ ਥੋੜਾ ਜਿਹਾ, ਫੇਰ ਜਾਈਦਾ, ਫਿਰ ਕਰਮ ਕੱਟਿਆ ਜਾਂਦਾ ਹੈ। ਮਹਾਰਾਜ ਕਹਿੰਦੇ ਮੇਰੇ ਕੋਲ ਦੁਬਾਰਾ ਆ ਗਏ, ਕੋਈ ਗੱਲ ਨਹੀਂ, ਤੇ ਕਿਰਪਾ ਕਰੋ ਇਹਨਾਂ ਤੇ, ਮਹਾਰਾਜ ਕਿਰਪਾ ਕਰ ਦਿੰਦੇ। ਸੋ ਜਿਹੜਾ ਪਤੀ ਪਤਨੀ ਦਾ ਰਿਸ਼ਤਾ ਹੈ, ਜਦੋਂ ਪਹਿਲੀ ਗੱਲ ਤਾਂ ਹੁਕਮਨਾਮਾ ਲੈ ਕੇ ਫਿਰ ਆਨੰਦ ਕਾਰਜ ਕਰੋ। ਜਦੋਂ ਆਨੰਦ ਕਾਰਜ ਹੋ ਗਿਆ ਉਹਨੂੰ ਫਿਰ ਨਿਭਾਓ, ਫਿਰ ਡਿਵੋਰਸ ਵਾਲੇ ਚੱਕਰਾਂ 'ਚ ਨਾ ਪਓ। ਜਿਹੜਾ ਬੰਦਾ ਆਪਣੀ ਹਉਮੈ ਕਰਕੇ ਜਾਂ ਆਪਣੀ ਕਿਸੇ ਗੱਲ ਕਰਕੇ ਡਿਵੋਰਸ ਦੂਜੇ ਨੂੰ ਦਿੰਦਾ ਹੈ, ਚਾਹੇ ਬੀਬੀ ਬੰਦੇ ਨੂੰ ਦਿੰਦੀ ਹੈ, ਬੰਦਾ ਬੀਬੀ ਨੂੰ ਦਿੰਦਾ ਹੈ, ਦਰਗਾਹ 'ਚ ਉਹਨੂੰ ਪੁੱਛਿਆ ਜਾਏਗਾ ਵੀ ਸਾਡੀ ਹਜ਼ੂਰੀ 'ਚ ਆਨੰਦ ਕਾਰਜ ਹੋਇਆ ਸੀ ਨਾ, ਇਹ ਕੀ ਕੀਤਾ, ਇਹ ਕੀ ਕੀਤਾ, ਠੀਕ ਹੈ ਨਾ। ਸੋ ਇਹ ਚੀਜ਼ ਹੈ। ਦੂਸਰੀ ਗੱਲ, ਪਤੀ ਤੇ ਪਤਨੀ ਜਿਹੜੇ ਆਪਸ ਵਿੱਚ ਜਿਹੜੇ ਹੈਗੇ ਨੇ ਨਾ, ਪ੍ਰੇਮ ਇਤਫਾਕ ਨਾਲ ਰਹੀਦਾ ਹੁੰਦਾ ਹੈ, ਇੱਕ ਦੂਜੇ ਦੀਆਂ ਗਲਤੀਆਂ ਨੂੰ ਅੰਦਰ ਸੋਚੀ ਨਹੀਂ ਜਾਈਦਾ ਹੁੰਦਾ।
ਇਹਨੇ ਐਂ ਕੀਤਾ, ਹਾਏ ਇਹਨੇ ਐਂ ਕੀਤਾ, ਮੈਂ ਇਹਦੇ ਲਈ ਐਂ ਕਰਦਾ ਵਾਂ ਜਾਂ ਕਰਦੀ ਆ, ਇਹ ਮੇਰੇ ਲਈ ਇੰਨਾ ਕੀ ਕਰਦਾ, ਬਸ ਇਹ ਮੈਨੂੰ ਐਂ ਟੋਕਦਾ ਜਾਂ ਟੋਕਦੀ ਆ, ਇਹਨੇ ਮੈਨੂੰ ਉੱਥੇ ਡਿਸਰਿਸਪੈਕਟ ਕੀਤਾ, ਇਹਨੇ ਮੈਨੂੰ ਐਂ ਕੀਤਾ, ਉੱਥੇ ਆਹ ਕੀਤਾ, ਜਾਂ ਇਹ ਚੀਜ਼ਾਂ ਨਹੀਂ ਸੋਚੀਦੀਆਂ ਹੁੰਦੀਆਂ। ਇਹ ਸਾਡੀ ਹਉਮੈ ਹੈ, ਹਉਮੈ ਹੈ, ਬਹੁਤ ਤਕੜੀ ਹਉਮੈ ਹੈ। ਇੱਕ ਵਾਰੀ ਪਤੀ ਪਤਨੀ ਦਾ ਰਿਸ਼ਤਾ ਜਦੋਂ ਖਰਾਬ ਹੋਣ ਲੱਗ ਗਿਆ ਨਾ, ਫਿਰ ਅਸੀਂ ਧਿਆਨ ਹੀ ਨਹੀਂ ਦਿੰਦੇ, ਅਸੀਂ ਕਹਿੰਦੇ ਨਾ ਨਾ, ਫਿਰ ਸਾਡੀ ਹਉਮੈ ਮੂਹਰੇ ਆਉਂਦੀ ਰਹਿੰਦੀ, ਅੱਗੇ ਆਉਂਦੀ ਰਹਿੰਦੀ। ਨੀਵੇਂ ਹੋ ਜਾਈਦਾ, ਨੀਵੇਂ ਹੋ ਜਾਈਦਾ, ਨੀਵੇਂ ਹੋ ਜਾਈਦਾ, ਠੀਕ ਹੈ ਨਾ। ਇੱਕ ਚੀਜ਼ ਬਹੁਤ ਜ਼ਰੂਰੀ, ਜਦੋਂ ਆਪਣਾ ਆਨੰਦ ਕਾਰਜ ਹੁੰਦਾ ਹੈ, ਵਿਆਹ ਹੁੰਦਾ ਹੈ, ਇੱਕ ਟਾਈਮ ਤੁਹਾਡੀ ਲਾਈਫ 'ਚ ਐਸਾ ਜ਼ਰੂਰ ਆਏਗਾ ਜਦੋਂ ਕੁਝ ਟਾਈਮ ਲਈ ਡਿਸਟਰਬੈਂਸ ਹੋਏਗੀ। ਹੋ ਸਕਦਾ ਕਈਆਂ ਦੇ ਦਸ ਦਿਨ ਲਈ ਹੋਵੇ, ਕਈਆਂ ਦੇ ਮਹੀਨੇ ਲਈ, ਕਿਸੇ ਕਈਆਂ ਦੇ ਸਾਲ ਲਈ, ਛੇ ਮਹੀਨੇ ਲਈ। ਇਹ ਆਉਂਦਾ ਹੈ ਟਾਈਮ। ਜੇ ਤੁਸੀਂ ਉਹ ਟਾਈਮ ਲੰਘਾ ਲਿਆ ਇੱਕ ਵਾਰੀ ਔਖਾ ਸੌਖਾ, ਸਾਰੀ ਲਾਈਫ ਸੌਖੀ ਰਹਿੰਦੀ। ਆਪਣੇ ਮਾਤਾ ਪਿਤਾ ਨੂੰ ਵੀ ਚਾਹੇ ਤੁਸੀਂ ਪੁੱਛ ਕੇ ਦੇਖ ਲਿਓ ਵੀ ਤੁਹਾਡੀ ਲਾਈਫ ਦੇ ਵਿੱਚ ਕਦੇ ਐਸਾ ਟਾਈਮ ਆਇਆ ਸੀ ਜਦੋਂ ਤੁਹਾਡੇ ਵਿੱਚ ਕਾਫੀ ਮਤਲਬ ਡਿਸਟਰਬੈਂਸ ਹੋਈ? ਉਹਨਾਂ ਨੇ ਕਹਿਣਾ ਹਾਂ ਇੱਕ ਵਾਰੀ ਆਇਆ ਸੀ, ਪਰ ਮੁੜ ਕੇ ਇਹ ਮੈਂ ਮੋਸਟਲੀ ਮੈਂ ਪੁੱਛਿਆ ਵੀ ਹੈ ਬਹੁਤਿਆਂ ਨੂੰ, ਉਹ ਕਹਿੰਦੇ ਹਾਂ ਕੁਛ ਇੱਕ ਵਾਰੀ ਇਸ ਤਰ੍ਹਾਂ ਦਾ ਟਾਈਮ ਆਉਣ ਲੱਗਿਆ ਸੀ ਪਰ ਅਸੀਂ ਅਵੇਅਰ ਹੋ ਗਏ। ਹੈਂ, ਇਹ ਚੀਜ਼ਾਂ ਨੇ। ਅੱਗੇ ਮੈਂ ਸ਼ਬਦ ਬੇਨਤੀ ਕਰਾਂਗਾ। ਇਹ ਵੈਸੇ ਹੀ ਮੈਨੇ ਗੱਲਾਂ ਨਹੀਂ ਤੁਹਾਨੂੰ ਮੈਂ ਦੱਸਣ ਲੱਗਿਆ, ਪਤਾ ਨਹੀਂ ਕਿਹਦੇ ਕੰਮ ਵਿਚਾਰ ਆ ਜਾਣੀ ਹੈ, ਪਤਾ ਨਹੀਂ ਕਿਹਦੇ ਕੰਮ ਆ ਜਾਣੀ ਹੈ। ਹੁਣ ਆਪਾਂ ਤੁਹਾਨੂੰ ਸ਼ਬਦ ਬੇਨਤੀ ਕਰਦੇ ਹਾਂ, ਇਹ ਕਾਹਦੇ ਵਾਸਤੇ ਹੈ? ਤੁਹਾਡੇ ਪਤੀ ਤੇ ਪਤਨੀ ਦੇ ਰਿਸ਼ਤੇ ਨੂੰ ਮਜ਼ਬੂਤ ਕਰਨ ਵਾਸਤੇ ਹੈ, ਬਹੁਤ ਮਜ਼ਬੂਤ ਕਰਨ ਵਾਸਤੇ ਹੈ, ਠੀਕ ਹੈ ਨਾ। ਤੁਹਾਡੇ ਅੰਦਰ ਪ੍ਰੇਮ ਇਤਫਾਕ ਬਣੇਗਾ, ਪ੍ਰੇਮ ਇਤਫਾਕ ਬਣੇਗਾ। ਪ੍ਰੇਮ ਇਤਫਾਕ ਵਾਲੀ ਅਰਦਾਸ ਵੀ ਜ਼ਰੂਰ ਕਰਨੀ ਹੈ ਮਹਾਰਾਜ ਨੂੰ, ਮਹਾਰਾਜ ਸਾਡੇ ਵਿੱਚ ਪ੍ਰੇਮ ਇਤਫਾਕ ਬਣਿਆ ਰਹੇ। ਜਪ ਤਪ ਕਰੀਦਾ ਹੁੰਦਾ, ਆਪ ਜੀ ਸ਼ਬਦ ਦੇ ਦਰਸ਼ਨ ਕਰੋ। ਆਸਾ ਮਹੱਲਾ ਪੰਜਵਾਂ। ਦੂਕਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਿਹੋਰਾ ਸਖੀ ਸਹੇਰੀ, ਪਰਮ ਗਿਆ ਗੁਰ ਪਿਰ ਸੰਗ ਮੇਰੀ ਰਹਾਉ। ਨਿਕਟ ਆਣ ਪ੍ਰਿ ਸੇਜ ਧਰੀ, ਕਾਣ ਕੱਢਨ ਤੇ ਛੂਟ ਪਰੀ। ਮੰਦਰ ਮੇਰਾ ਸ਼ਬਦ ਉਜਾਰਾ, ਆਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਘਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਇਹ ਸ਼ਬਦ ਹੈ, ਇਹ ਸ਼ਬਦ ਹੈ ਭਾਈ ਹਰਭਜਨ ਸਿੰਘ ਸੋਢੀ ਉਹਨਾਂ ਨੇ ਵੀ ਦੱਸਿਆ। ਸੋ ਇਹ ਜਿਹੜਾ ਸ਼ਬਦ ਹੈ ਨਾ, ਇਹ ਜੇ ਤੁਸੀਂ ਕਰ ਲਓਗੇ, ਤੁਹਾਡਾ ਰਿਲੇਸ਼ਨ ਲਾਈਫ 'ਚ ਇੱਕ ਵਾਰੀ ਹਸਬੈਂਡ ਵਾਈਫ ਇਹਨੂੰ ਕਰ ਲਓ, ਕਿਰਪਾ ਬਣੀ ਰਹੇਗੀ। ਹੁਣ ਕਿੰਨੇ ਸਿੰਘਾਂ ਦੇ ਫੋਨ ਆਉਂਦੇ, ਭੈਣਾਂ ਦੇ ਵੀ ਫੋਨ ਆਉਂਦੇ, ਉਹ ਬੀਬੀ ਨੇ ਗਲਤੀ ਕਰ ਲਈ, ਕੋਈ ਕਰੈਕਟਰਲੈਸ ਗਲਤੀ ਹੋ ਗਈ ਤੇ ਬਸ ਉਹ ਸਿੰਘ ਦੀ ਲਾਈਫ ਹੀ ਹੈ, ਉਹ ਬਣ ਗਈ। ਆਪ ਦੀ ਤਾਂ ਬਣਨੀ ਬਣਨੀ ਸੀ, ਦੂਜੀ ਦੀ ਵੀ ਬਣਾਤੀ, ਹਨਾ? ਪਰ ਇੱਕ ਗੱਲ ਹੋਰ ਹੈ, ਜਿਵੇਂ ਹੁਣ ਦੋਨਾਂ ਚੋਂ ਜਿਹੜਾ ਵੀ ਗਲਤੀ ਕਰੇਗਾ, ਮੰਨ ਲਓ ਬੀਬੀ ਨੇ ਕੋਈ ਕਰੈਕਟਰਲੈਸ ਹੋ ਕੇ ਗਲਤੀ ਕਰ ਲਈ, ਉਹ ਸਿੰਘ ਨੂੰ ਮਹਾਰਾਜ ਨੇ ਬਖਸ਼ ਦੇਣਾ ਹੈ, ਉਹਨੂੰ ਉਹਦੀ ਲਾਈਫ ਅਪ ਕਰ ਦੇਣੀ ਮਹਾਰਾਜ ਨੇ। ਜੇ ਸਿੰਘ ਨੇ ਗਲਤੀ ਕੀਤੀ ਕਰੈਕਟਰਲੈਸ ਹੋ ਕੇ, ਉਹ ਬੀਬੀ ਵਿਚਾਰੀ ਸਹੀ ਹੈ, ਉਹ ਸਿੰਘ ਦੇ ਡਾਂਗਾਂ ਪੈਣਗੀਆਂ ਮਹਾਰਾਜ ਤੋਂ, ਉਹ ਬੀਬੀ ਨੂੰ ਮਹਾਰਾਜ ਨੇ ਬਖਸ਼ਿਸ਼ ਕਰ ਦੇਣੀ ਜੇ ਉਹ ਜਪ ਤਪ ਕਰਦੀ ਹੈ। ਪ੍ਰੈਕਟੀਕਲ ਹੈ ਸਾਰਾ ਆਪਣਾ, ਦੇਖਿਆ ਹੋਇਆ ਮੈਂ ਸੰਸਾਰ ਦੇ ਵਿੱਚ ਇਹ, ਠੀਕ ਹੈ। ਸੋ ਸਤਿਗੁਰੂ ਬਹੁਤ ਵੱਡੇ ਨੇ, ਸਤਿਗੁਰੂ ਦਇਆਲੂ ਨੇ। ਜਿਹੜੀ ਬੀਬੀ ਜਾਂ ਸਿੰਘ ਕਰੈਕਟਰਲੈਸ ਜਦੋਂ ਹੋ ਗਿਆ ਨਾ, ਇੱਕ ਅੱਧੀ ਵਾਰੀ ਗਲਤੀ ਹੋ ਗਈ ਚਲੋ ਫਿਰ ਵੀ ਮਾਫ ਕੀਤੀ ਜਾਂਦੀ ਹੈ, ਪਰ ਜਦੋਂ ਬਾਰ-ਬਾਰ ਕਰੀ ਜਾਂਦਾ ਕਰੀ ਜਾਂਦਾ, ਅੱਜ ਇਹਦੇ ਨਾਲ ਸੰਬੰਧ ਬਣਾ ਲਏ, ਫਿਰ ਅੱਗੇ ਉਹਦੇ ਨਾਲ, ਇਹ ਕਲਯੁੱਗ 'ਚ ਹੋ ਰਿਹਾ ਹੈ, ਇਹ ਆਮ ਹੋ ਰਿਹਾ ਹੈ, ਹੈਨਾ। ਤੇ ਕਿਉਂਕਿ ਮੈਨੂੰ ਪਤਾ ਹੈ, ਮੈਂ ਸੋਸ਼ਲ ਸਿਸਟਮ ਦੇ ਵਿੱਚ ਕੰਮ ਵੀ ਕੀਤਾ ਜਦੋਂ ਇੰਡੀਆ ਸੀਗਾ, ਬਹੁਤ ਆਮ ਹੈ ਇਹ ਚੀਜ਼, ਆਮ ਹੈ, ਠੀਕ ਹੈ ਨਾ। ਇੱਕ ਇੱਕ ਦੇ ਨਾਲ ਰਹਿ ਕੇ ਸੈਟੀਸਫਾਈ ਹੀ ਨਹੀਂ ਹੈਗੇ। ਔਰਤਾਂ ਕਈ ਜਦੋਂ ਜ਼ਿਆਦਾ ਪੈਸੇ ਕਮਾਉਣ ਲੱਗ ਜਾਂਦੀਆਂ, ਉਹ ਬੰਦੇ ਨੂੰ ਟਿੱਚ ਸਮਝਦੀਆਂ। ਬੰਦਾ ਜਦੋਂ ਕੁਝ ਜ਼ਿਆਦਾ ਹੀ ਵਧੀਆ ਕਮਾ ਰਿਹਾ ਹੁੰਦਾ ਤਾਂ ਉਹ ਕਹਿੰਦਾ ਮੈਂ ਹੀ ਸਾਰਾ ਕੁਝ ਹਾਂ, ਤੂੰ ਕੀ ਚੀਜ਼ ਹੈ। ਉਹ ਦੋਨੇ ਬਰਾਬਰ ਨੇ। ਇਹੀ ਤਾਂ ਆਪਾਂ ਸਮਝਣਾ ਹੁੰਦਾ, ਇਹੀ ਤਾਂ ਚੀਜ਼ ਸਿੱਖਣ ਆਏ ਆ ਆਪਾਂ, ਠੀਕ ਹੈ। ਜਦੋਂ ਬਰਾਬਰ ਸਮਝੋਗੇ ਨਾ ਆਪਣੇ ਆਪ ਨੂੰ, ਉਦੋਂ ਹੀ ਗੱਲ ਬਣਨੀ ਹੈ। ਕਦੇ ਵੀ ਔਰਤ ਨੂੰ ਨੀਵਾਂ ਨਹੀਂ ਸਮਝਣਾ ਜਾਂ ਔਰਤ ਨੇ ਬੰਦੇ ਨੂੰ ਮਾੜਾ ਨਹੀਂ ਸਮਝਣਾ। ਬਰਾਬਰ ਰਹੋਗੇ, ਲਾਈਫ ਸੌਖੀ ਨਿਕਲ ਜੂਗੀ, ਤੇ ਨਹੀਂ ਤਾਂ ਫਿਰ ਬਸ ਇਸ ਤਰ੍ਹਾਂ ਹੀ ਹੈ। ਇੱਕ ਵਾਰ ਦੀ ਉਦਾਹਰਨ ਦੇ ਦਿੰਦਾ, ਇੱਕ ਨਾ ਉਹ ਜਾਨਵਰ ਹੁੰਦਾ, ਉਹਦੇ ਕੰਡੇ ਜਿਹੇ ਲੱਗੇ ਹੁੰਦੇ, ਕੰਡੇਰਨ ਕਹਿੰਦੇ ਪੰਜਾਬੀ ਚ ਉਹਨੂੰ। ਤੇ ਬਾਹਰ ਨਾ ਬੜਾ ਭਾਰੀ ਹੜ੍ਹ ਆਇਆ, ਹੜ੍ਹ ਆਇਆ ਤੇ ਉਹ ਸਾਰੇ ਭੱਜ ਕੇ ਇੱਕ ਬਿੱਲ ਦੇ ਵਿੱਚ ਵੜ ਗਏ। ਬਿੱਲ ਬਿੱਲ ਹੁੰਦੀ ਨਾ ਛੋਟੀ ਜਿਹੀ ਬਿੱਲ ਬਣੀ ਹੁੰਦੀ, ਵੜ ਗਏ ਤੇ ਇੱਕ ਦੂਜੇ ਦੇ ਕੰਡੇ ਚੁੱਭਦੇ ਸੀ। ਉਹ ਕਹਿੰਦੇ ਵੀ ਇੱਕ ਦੂਜੇ ਦੇ ਕੰਡੇ ਚੁੱਭਦੇ ਆਪਣੇ। ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਦੂਜੇ ਦੇ ਕੰਡੇ ਜਿਹੜੇ ਚੁੱਭਦੇ ਆ ਨਾ, ਇਹ ਤਾਂ ਫਿਰ ਵੀ ਠੀਕ, ਆਪਾਂ ਮਰਾਂਗੇ ਨਹੀਂ। ਪਰ ਕਹਿੰਦੇ ਜੇ ਆਪਾਂ ਬਾਹਰ ਹੀ ਰਹਿ ਗਏ ਨਾ, ਇਕੱਠੇ ਨਾ ਇੱਥੇ ਇੱਕ ਜਗ੍ਹਾ ਤੇ ਹੋਏ, ਤਾਂ ਬਾਹਰ ਹੀ, ਕਿਉਂਕਿ ਜਗ੍ਹਾ ਉਨੀ ਕੁ ਸੀਗੀ, ਤਾਂ ਆਪਾਂ ਪਾਣੀ 'ਚ ਡੁੱਬ ਕੇ ਸਾਰੇ ਹੀ ਮਰ ਜਾਂਗੇ, ਪਾਣੀ ਦੇ ਵਿੱਚ ਮਰ ਜਾਂਗੇ ਸਾਰੇ ਜਣੇ। ਇੱਥੇ ਤਾਂ ਫਿਰ ਕੁਝ ਟਾਈਮ ਲਈ ਹੈ, ਪਾਣੀ ਜਦੋਂ ਥੱਲੇ ਹੋ ਗਿਆ, ਪਾਣੀ ਜਦੋਂ ਲੰਘ ਗਿਆ, ਤੇ ਆਪਾਂ ਫਿਰ ਆਪਾਂ ਠੀਕ ਠਾਕ ਹੋ ਜਾਂਗੇ। ਇਹ ਜਿਹੜਾ ਇੱਕ ਦੂਜੇ ਦੇ ਆਪਣੇ ਕੰਡੇ ਵੱਜਦੇ ਹੁੰਦੇ ਨੇ, ਕੁਝ ਟਾਈਮ ਬਾਅਦ ਠੀਕ ਹੋ ਜਾਂਦੇ ਹੁੰਦੇ, ਠੀਕ ਹੋ ਜਾਂਦੇ ਹੁੰਦੇ। ਦੂਸਰੀ ਚੀਜ਼ ਬਹੁਤ ਇੰਪੋਰਟੈਂਟ ਹੈ, ਹਸਬੈਂਡ ਵਾਈਫ ਦਾ ਜਦੋਂ ਰਿਲੇਸ਼ਨ ਖਰਾਬ ਹੋਣਾ ਸ਼ੁਰੂ ਹੋਏ, ਇਹ ਮੇਰੀ ਗੱਲ ਧਿਆਨ ਨਾਲ ਸੁਣਿਓ, ਧਿਆਨ ਰੱਖਿਓ, ਕਿਤੇ ਤੁਹਾਨੂੰ ਕਿਸੇ ਨੇ ਕੁਝ ਨੈਗੇਟਿਵਿਟੀ ਤਾਂ ਨਹੀਂ ਕਰ ਦਿੱਤੀ, ਕੁਝ ਕਰਾ ਕਰੂ ਤਾਂ ਨਹੀਂ ਦਿੱਤਾ, ਆ ਤੰਤਰ ਮੰਤਰ ਤਾਂ ਨਹੀਂ ਕਰਤਾ। ਮੋਸਟਲੀ ਹਸਬੈਂਡ ਵਾਈਫ ਰਿਲੇਸ਼ਨ ਉਦੋਂ ਖਰਾਬ ਹੁੰਦੇ ਨੇ ਕਿਉਂਕਿ ਮੰਨ ਲਓ ਹੁਣ ਤੁਹਾਡੀ ਜੋੜੀ ਬਹੁਤ ਸੋਹਣੀ ਹੈ, ਤੁਸੀਂ ਬਹੁਤ ਵਧੀਆ ਹੋ, ਹਨਾ, ਤੁਹਾਨੂੰ ਲੋਕਾਂ ਨੇ ਜਰਨਾ ਨਹੀਂ ਹੈਗਾ। ਨਾ ਲੈ ਲੈ ਕੇ ਖਾਇਆ ਕਰੋ ਲੋਕਾਂ ਦੇ ਘਰੋਂ ਚੀਜ਼ਾਂ, ਡੱਬੇ ਆਉਂਦੇ ਜਿਹੜੇ ਆਹ ਹੋਰ ਸਾਰਾ ਕੁਝ, ਉਹ ਜਰਦੇ ਨਹੀਂ ਹੈਗੇ, ਉਹ ਤੁਹਾਡਾ ਰਿਲੇਸ਼ਨ ਸਪੋਇਲ ਕਰ ਦਿੰਦੇ। ਆਪਣੇ ਜੀਬੀ ਜੀਭ ਦੀ ਸਵਾਦ ਕਾਰਨ ਆਪਣੇ ਅੰਦਰ ਕੋਈ ਤੰਤਰ ਮੰਤਰ ਕਿਰਿਆ ਚਲੀ ਜਾਂਦੀ ਹੈ, ਅਣਬਣ ਹੋ ਜਾਂਦੀ ਹੈ, ਰਿਲੇਸ਼ਨ ਖਤਮ ਹੋ ਜਾਂਦਾ, ਲੋਕੀ ਆਨੰਦ ਲੈਂਦੇ ਵੀ ਬਾਤ ਦੇਖਿਆ ਤੋੜਤੇ ਨਾ। ਠੀਕ ਹੈ, ਇਹ ਜ਼ਰੂਰੀ ਵੀਡੀਓ ਹੁੰਦੀ ਹੈ, ਇਹ ਸਮਝਣ ਵਾਲੀਆਂ ਚੀਜ਼ਾਂ ਨੇ, ਇਹ ਪ੍ਰੈਕਟੀਕਲ ਨੇ ਆਪਣੇ ਕੀਤੇ ਹੋਏ ਸਾਰੇ ਹੋਏ ਹੋਏ।
ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਦਾ ਹੁੰਦਾ। ਜਦੋਂ ਤੁਹਾਡੇ ਅੰਦਰ ਕਿਸੇ ਚੋਂ ਇੱਕ ਨੂੰ ਕ੍ਰੋਧ ਵੱਧ ਆਉਣ ਲੱਗ ਗਿਆ, ਮੰਨ ਲਓ ਹਸਬੈਂਡ ਨੂੰ ਜ਼ਿਆਦਾ ਕ੍ਰੋਧ ਆਉਣ ਲੱਗ ਗਿਆ, ਇਹਦਾ ਮਤਲਬ ਉਹਦੇ ਉੱਤੇ ਨੈਗੇਟਿਵ ਇਨਫਲੂਐਂਸ ਹੈਗਾ ਹੈ, ਸੌ ਪਰਸੈਂਟ ਹੈਗਾ ਹੈ। ਔ- ਔਰਤ ਨੂੰ ਜੇ ਔਰਤ ਚਿੜਚਿੜੀ ਹੋ ਗਈ ਹੈ ਜਾਂ ਉਹਦਾ ਕਿਸੇ ਹੋਰ ਬੰਦੇ ਵੱਲ ਅੰਦਰੋਂ ਧਿਆਨ ਜਾਣ ਲੱਗ ਗਿਆ ਹੈ ਕਿਤੇ ਹੋਰ, ਹੈ ਨਾ, ਰਿਲੇਸ਼ਨ ਵੱਲ, ਇਹਦਾ ਮਤਲਬ ਉਹਦੇ ਅੰਦਰ ਨੈਗੇਟਿਵਿਟੀ ਚਲੀ ਗਈ ਹੈ। ਨਹੀਂ ਤਾਂ ਛੇਤੀ ਕਿਤੇ ਹਸਬੈਂਡ ਵਾਈਫ ਦਾ ਰਿਲੇਸ਼ਨ ਖਰਾਬ ਨਹੀਂ ਹੁੰਦਾ ਹੈਗਾ, ਸਮਝਦੇ ਹੋ? ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਆ ਸ਼ਬਦ ਕਰ ਲਿਓ। ਕਰਨਾ ਕਿੰਨਾ ਹੈ? ਦੋ ਮਾਲਾ। ਜੇ ਤੁਹਾਡਾ ਰਿਲੇਸ਼ਨ ਖਰਾਬ ਹੋਇਆ ਹੋਇਆ ਹੈ ਆਪਸ ਵਿੱਚ, ਵਾਈਫ ਨਾਰਾਜ਼ ਹੋ ਕੇ ਗਈ ਹੋਈ ਹੈ ਜਾਂ ਕਿਸੇ ਦਾ ਹਸਬੈਂਡ ਇਸ ਤਰ੍ਹਾਂ ਦੂਰ ਹੈ, ਤੁਹਾਡੇ ਰਿਲੇਸ਼ਨ ਦੇ ਲਈ ਹੈ ਇਹ ਸ਼ਬਦ। ਚਾਹੇ ਤੁਸੀਂ ਇਕੱਠੇ ਰਹਿੰਦੇ ਹੋ ਤਾਂ ਵੀ ਕਰ ਲਓ, ਜੇ ਅਲੱਗ-ਅਲੱਗ ਹੋਏ ਹੋਏ ਹੋ, ਇੱਕ ਦੂਜੇ ਨੂੰ ਮਿਲਣ ਦੀ ਇੱਛਾ ਹੈ ਤਾਂ ਵੀ ਕਰ ਲਓ, ਗੁਰੂ ਸਾਹਿਬ ਦੀ ਕਿਰਪਾ ਹੋ ਜੂ। ਕਰਨਾ ਕਿੰਨਾ ਹੈ? ਦੋ ਮਾਲਾ ਰੋਜ਼ ਕਰੋ, ਠੀਕ ਹੈ? ਦੋ ਮਾਲਾ ਰੋਜ਼ ਅੰਮ੍ਰਿਤ ਵੇਲੇ ਕਰੋ, ਦੋ ਸ਼ਾਮ ਨੂੰ ਕਰੋ, ਦੇਗ ਬਣਾ ਕੇ ਸ਼ੁਰੂ ਕਰਿਓ। ਚਾਲੀ ਕੁ ਦਿਨ ਤਾਂ ਜ਼ਰੂਰ ਹੀ ਕਰ ਲਓ। ਗੁਰੂ ਸਾਹਿਬ ਕਿਰਪਾ ਕਰਦੇ ਨੇ, ਜਲ ਕੋਲੇ ਰੱਖ ਕੇ ਸੁੱਚੇ ਵਸਤਰ ਪਾ ਕੇ ਕਰਿਓ, ਗੁਰੂ ਸਾਹਿਬ ਕਿਰਪਾ ਕਰ ਦੇਣਗੇ। ਤੇ ਇਸ ਰਿਲੇਸ਼ਨ ਨੂੰ ਬਚਾ ਕੇ ਰੱਖੀਦਾ ਹੁੰਦਾ ਹੈ, ਹਨਾ? ਇਹਦੀ ਕਦਰ ਕਰਨੀ ਹੈ। ਗੁਰੂ ਸਾਹਿਬ ਦਇਆ ਕਰਦੇ, ਮਿਹਰ ਕਰਦੇ, ਤਰਸ ਕਰਦੇ। ਤੇ ਇਹ ਇੱਕ ਗੁਲਦਸਤਾ ਹੈ, ਗੁਲਦਸਤਾ ਹੁੰਦਾ ਹਸਬੈਂਡ ਵਾਈਫ। ਜੇ ਹਸਬੈਂਡ ਵਾਈਫ ਦਾ ਰਿਲੇਸ਼ਨ ਸਹੀ ਹੈ, ਤੁਸੀਂ ਸੱਤਰ ਪਰਸੈਂਟ ਅੱਸੀ ਪਰਸੈਂਟ ਦਾ ਵੈਸੇ ਟੈਨਸ਼ਨ ਫ੍ਰੀ ਰਹਿੰਦੇ ਹੋ, ਠੀਕ ਹੈ? ਕਦਰ ਕਰਨੀ ਇੱਕ ਦੂਜੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।